ਤਾਂ ਡਰ ਲੱਗਣ ਦੇ ਅੰਦਰ ਅਕੇ ਜਾ ਕੇ ਯਾਰ ਤੁਹਾਡਾ ਜੇ ਟੁੱਟ ਗਿਆ ਡੰਗਾ ਟੁੱਟਣੇ ਆਲਾ ਆ ਜਾਓ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਸਾਰਿਆਂ ਤੁੰਗੀ ਡਾਂਡਿਆ ਓਏ ਉਹ ਪਾਣੀ ਦੇ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਉਹ ਪਾਣੀ ਚੜ ਗਿਆ ਉੱਪਰ ਓਏ ਰੱਤਾ ਮਿਲਿਆ ਭੱਲੇ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਫਿਰ ਪਾਪਾ ਕਰ ਹੁਣ ਥੋੜਾ ਜਿਹਾ ਬਾਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ ਤੇ ਬੰਨ੍ਹ ਦਿਓ ਮਣਾ ਰਹੇ ਇੱਥੇ ਬਣਾਣੇ ਥੱਲੇ ਪਾਣੀ ਦਾ ਥੱਲੇ ਦੇਖ ਥੱਲੇ ਵਗੀ ਮੌਲ ਹੈ ਖੇ ਵਾਲੀ ਕੰਧ ਤੇ ਪਣੀ ਚੜ ਗਿਆ ਨਖੇ ਵਾਲੀ ਤੇ ਓ ਮੈਂ ਆ ਗਿਆ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਖਿਛ ਜਾ ਮੱਥਾ ਟੇਕ ਬਾਬੇ ਦੇ ਰਿਆ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਦੀ ਗੋਈਓ ਪੈ ਰੋ ਗਾਵੇ ਕੋਵੇ ਇਹ ਦਿਵਾਰ ਟੁੱਟ ਜਣੀ ਓਏ ਇਹ ਦੀਵਾਰ ਟੁੱਟ ਮੱਥਾ ਟੇਕੋ ਮੱਥਾ ਟੇਕੋ ਮੱਥਾ ਟੇਕੋ ਬਾਬੇ ਦੇ ਕਹਨਾਂ ਵਾਲੇ ਬਣੀ ਜਾਗਣਾ ਤੇ ਲੱਗ ਰਿਹਾ